ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕੁਝ ਕਸਟਮਰਸ ਦੇ ਸੂਟ ਰੈਡੀ ਕੀਤੇ ਨੇ ਜੀ ਅਸੀਂ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਜਿਹੜਾ ਫਸਟ ਸੂਟ ਰਹੇਗਾ, ਇਹ ਹੌਟ ਪਿੰਕ ਕਲਰ ਦੇ ਵਿੱਚ ਰਹੇਗਾ। ਪ੍ਰਿੰਟਡ ਸ਼ਰਟ ਹੈ ਜੀ, ਇਹ ਲਾਈਟ ਜਿਹੀ ਪ੍ਰਿੰਟਡ ਸ਼ਰਟ ਹੈ, ਹੌਟ ਪਿੰਕ ਕਲਰ ਦੇ ਵਿੱਚ ਵਾਈਟ ਨਾਲ ਪ੍ਰਿੰਟ ਦਿੱਤਾ ਗਿਆ। ਇਸ ਦੀ ਅਸੀਂ ਨੈਕ ਲਾਈਨ ਤਿਆਰ ਕੀਤੀ ਹੈ ਮਜੈਂਟਾ ਨਾਲ, ਫਰੋਜ਼ੀ, ਮਜੈਂਟਾ ਫਰੋਜ਼ੀ ਦਾ ਕੰਟਰਾਸਟ ਦਿੱਤਾ ਹੈ ਤੇ ਮਹਿੰਦੀ ਵਰਕ ਕਲਰ ਵਿੱਚ ਯੂਜ਼ ਕੀਤਾ ਹੈ। ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਤੇ ਵੀ ਇੱਕ ਬੂਟਾ ਦਿੱਤਾ ਗਿਆ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਘੇਰੇ ਤੇ ਲੇਸ ਲਗਾਈ ਹੈ ਐਂਡ ਬੈਕ ਨੈਕ ਤੇ ਵੀ ਇੱਕ ਬੂਟਾ ਦਿੱਤਾ ਗਿਆ ਹੈ ਜੀ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਹੈ। ਇਸ ਦੀ ਬਾਟਮ ਤਿਆਰ ਕੀਤੀ ਹੈ ਅਸੀਂ ਪਲੇਨ ਹੌਟ ਪਿੰਕ ਕਲਰ ਦੇ ਵਿੱਚ, ਮਸਲੀਨ ਦੇ ਵਿੱਚ ਇਸ ਤੇ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਵਰਕ ਕੀਤਾ ਗਿਆ ਹੈ, ਬੂਟਾ ਦਿੱਤਾ ਗਿਆ ਸਲੀਵਸ ਵਾਲਾ ਤੇ ਨੀਚੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਪਿਓਰ ਸ਼ਿਫੋਨ ਦੇ ਵਿੱਚ ਇਸ ਦਾ ਦੁਪੱਟਾ ਰਹੇਗਾ, ਪਿੰਕ ਤੇ ਮਜੈਂਟਾ ਟਾਈ ਐਂਡ ਡਾਈ ਦੇ ਵਿੱਚ, ਸਾਰੇ ਦੇ ਵਿੱਚ ਟਾਈ ਐਂਡ ਡਾਈ ਕੀਤਾ ਗਿਆ ਤੇ ਨਾਲ ਦੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਸੂਟ ਦੇ ਨਾਲ ਦੀ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰਾ ਸੂਟ ਹੈ ਇਹ ਜੀ, ਗਰਮੀ ਦੇ ਵਿੱਚ ਵੇਅਰ ਕਰਨਾ ਬਹੁਤ ਹੀ ਈਜ਼ੀ, ਮਸਲੀਨ ਬਹੁਤ ਹੀ ਸੌਫਟ ਫੈਬਰਿਕ। ਨੈਕਸਟ ਸੂਟ ਹੈ ਜਿਹੜਾ, ਇਹ ਸੈਟਨ ਦੇ ਵਿੱਚ ਹੈ ਜੀ। ਬਲੈਕ ਐਂਡ ਵਾਈਟ ਸੈਟਨ ਦੇ ਵਿੱਚ ਸ਼ਰਟ ਤਿਆਰ ਕੀਤੀ ਹੈ। ਬਲੈਕ ਪੱਟੀ ਲਗਾ ਕੇ ਘੇਰਾ ਤਿਆਰ ਕੀਤਾ ਹੈ, ਵਾਈਟ ਦੇ ਨਾਲ ਵਰਕ ਕੀਤਾ ਗਿਆ ਹੈ। ਬਹੁਤ ਹੀ ਬਰੀਕ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹ ਵਾਲੀਆਂ ਇਸ ਦੀਆਂ ਅਸੀਂ ਸਲੀਵਸ ਤਿਆਰ ਕੀਤੀਆਂ ਨੇ ਜੀ। ਸਲੀਵਸ ਦੇ ਨੀਚੇ ਮਹਿੰਦੀ ਕਲਰ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਫੈਬਰਿਕ ਲਗਾ ਕੇ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਹੈ। ਇਸ ਦੇ ਵਿੱਚ ਅਸੀਂ ਕੱਟ ਵੀ ਦੇ ਸਕਦੇ ਸੀ ਜੀ, ਕੱਟ ਨਾਲ ਇਹ ਹੋਰ ਵੀ ਪਿਆਰੀ ਲੱਗਦੀ। ਇਹ ਸਟ੍ਰੇਟ ਸਲੀਵਸ ਤਿਆਰ ਕੀਤੀਆਂ ਨੇ ਤੇ ਜੇ ਬੈਲ ਸ਼ੇਪ ਤਿਆਰ ਕਰਦੇ ਤਾਂ ਥੋੜੀ ਹੋਰ ਸੋਹਣੀ ਲੱਗਣੀ ਸੀ, ਬਟ ਕਸਟਮਰ the demand ਸੀ ਕਿ ਅਸੀਂ ਸਟ੍ਰੇਟ ਸਲੀਵਸ ਹੀ ਪਾਉਣੀਆਂ ਨੇ, ਕੱਟ ਵੀ ਉਹ ਪਸੰਦ ਨਹੀਂ ਕਰਦੇ। ਤੇ ਨੀਚੇ ਮਹਿੰਦੀ ਕਲਰ ਦਾ ਫੈਬਰਿਕ ਲਗਾ ਕੇ ਇਹ ਬਹੁਤ ਹੀ ਗ੍ਰੇਸਫੁਲ ਬਣੀਆਂ ਨੇ, ਦੇਖ ਸਕਦੇ ਹੋ ਤੁਸੀਂ। ਇਹ ਵਾਲੀ ਇਸ ਦੀ ਬਾਟਮ ਰਹੇਗੀ ਸਾਟਨ ਦੇ ਵਿੱਚ ਐਂਡ ਬਲੈਕ ਕਲਰ ਦਾ ਇਸ ਦਾ ਦੁਪੱਟਾ ਹੈ, ਪਿਓਰ ਸ਼ਿਫੋਨ ਦੇ ਵਿੱਚ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਸੀ।
ਨੈਕਸਟ ਸੂਟ ਹੈ ਜਿਹੜਾ, ਉਹ ਜਾਰਜਟ ਦੇ ਵਿੱਚ ਰਹੇਗਾ ਜੀ। ਟਾਈ ਐਂਡ ਡਾਈ ਦੇ ਵਿੱਚ shirt georgette the, green colour and off white. ਇਸ ਦੇ ਉੱਤੇ ਮਿਰਰ ਵਰਕ ਕੀਤਾ ਹੋਇਆ, ਸਕਿਨ ਗੋਲਡਨ ਕਲਰ ਲਗਾ ਕੇ ਮਿਰਰ ਨਾਲ ਵਰਕ ਕੀਤਾ ਹੋਇਆ। ਨੈਕ ਲਾਈਨ ਬਹੁਤ ਹੀ ਸੋਹਣੀ ਤਿਆਰ ਕੀਤੀ ਗਈ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗਦੀ ਹੈ। ਸਲੀਵਸ ਦੇ ਉੱਤੇ ਕੱਟ ਵਰਕ ਕੀਤਾ ਗਿਆ, ਗੋਲਡਨ ਐਂਡ ਸਕਿਨ ਕਲਰ the thread use ਕੀਤਾ ਗਿਆ ਤੇ ਮਿਰਰ ਨਾਲ ਬਹੁਤ ਹੀ ਗ੍ਰੇਸਫੁਲ ਲੱਗ ਰਹੀ ਹੈ ਇਹ। ਤੇ ਜਿਹੜੀ ਇਸ ਦੀ ਬਾਟਮ ਹੈ ਜੀ, ਬਾਟਮ ਕਰੇਪ ਦੀ ਰਹੇਗੀ। ਕਰੇਪ ਦੀ ਬਾਟਮ ਦੇ ਉੱਤੇ ਨਾਲ ਬਾਟਮ ਦੇ ਨੀਚੇ ਸ਼ਰਟ ਵਾਲਾ ਫੈਬਰਿਕ ਦੇ ਕੇ ਜਾਰਜਟ ਦਾ, ਉਹਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਜਿਸ ਨਾਲ ਸਲਵਾਰ ਹੋਰ ਵੀ ਗ੍ਰੇਸਫੁਲ ਹੋ ਗਈ। ਤੇ ਜਿਹੜੀ ਦੁਪੱਟਾ ਜੀ, ਇਹ ਚਨੌਨ ਦਾ, ਚਨੌਨ ਦਾ ਦੁਪੱਟਾ ਸ਼ਰਟ ਦੀ ਤਰ੍ਹਾਂ ਹੀ ਟਾਈ ਐਂਡ ਡਾਈ ਕੀਤਾ ਗਿਆ ਆਫ ਵਾਈਟ ਐਂਡ ਗ੍ਰੀਨ ਦੇ ਨਾਲ। ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ ਜੀ ਸੂਟ ਦੀ। ਤੇ ਜੋ ਵਰਕ ਦੇ ਵਿੱਚ ਥ੍ਰੈਡ ਯੂਜ਼ ਕੀਤਾ ਗਿਆ ਸੀ, ਉਸ ਦੇ ਨਾਲ ਦੀ ਹੀ ਅਸੀਂ ਲੇਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਸੂਟ ਬਹੁਤ ਹੀ ਗ੍ਰੇਸਫੁਲ ਬਣਿਆ। ਇਸ ਦੇ ਨਾਲ ਦਾ ਅਸੀਂ ਇੱਕ ਹੋਰ ਸੂਟ ਤਿਆਰ ਕੀਤਾ ਹੋਇਆ yellow, white, off white and red ਦੇ ਵਿੱਚ। ਜੇਕਰ ਤੁਹਾਨੂੰ ਪਸੰਦ ਹੈ ਜੀ ਇਹ, ਤੁਸੀਂ ਪਰਚੇਜ਼ ਕਰ ਸਕਦੇ ਹੋ। ਇਹ ਸੇਲ ਲਈ ਹੈ। ਮਿਰਰ ਵਰਕ ਹੋਇਆ ਹੋਇਆ ਹੈ, ਰੈੱਡ ਐਂਡ ਯੈਲੋ ਥ੍ਰੈਡ ਲਗਾ ਕੇ ਇਸ ਦੀ ਨੈਕ ਲਾਈਨ ਤਿਆਰ ਕੀਤੀ ਗਈ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਹੀ ਹੈ। ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸਫਾਈ। ਇਹ ਡਿਜ਼ਾਈਨ ਅਸੀਂ ਬਹੁਤ ਤਿਆਰ ਕੀਤਾ ਹੈ ਜੀ ਅਸੀਂ ਕਸਟਮਰ ਦੇ ਡਿਮਾਂਡ ਤੇ, ਕਸਟਮਰ ਦੀ ਬਹੁਤ ਹੀ ਇਹ ਪਸੰਦ ਰਹੀ ਹੈ। ਇਹ ਵਾਲੀ, ਆਹ ਵਾਲੀਆਂ ਦੇਖੋ ਇਸ ਦੀਆਂ ਸਲੀਵਸ ਨੇ। ਸਰਦੀ ਦੇ ਵਿੱਚ ਸਿਲਕ ਵਗੈਰਾ ਦੇ ਉੱਤੇ ਇਹ ਡਿਜ਼ਾਈਨ ਸਾਡਾ ਬਹੁਤ ਰੈਡੀ ਹੋਇਆ। ਕਸਟਮਰ ਨੇ ਇਹ ਸੂਟ, ਇਹ ਵਰਕ ਬਹੁਤ ਹੀ ਲਾਈਕ ਕੀਤਾ। ਹੁਣ ਸਮਰ ਦੇ ਵਿੱਚ ਬਣ ਰਿਹਾ ਜੀ ਜਾਰਜਟ ਦੇ ਵਿੱਚ ਟਾਈ ਐਂਡ ਡਾਈ। ਇਹਦੀ ਬਾਟਮ we tie and dye ਦੀ ਹੀ ਰਹੇਗੀ। ਇਹ ਪੂਰਾ suit tie and dye georgette ਦਾ ਤਿਆਰ ਕੀਤਾ ਹੋਇਆ ਐਂਡ ਪਿਓਰ ਸੁਪਰਨੈਟ ਦਾ ਦੁਪੱਟਾ ਰਹੇਗਾ ਇਸ ਦਾ। Pure ਸੁਪਰਨੈਟ the dupatta tie and dye ਦੇ ਵਿੱਚ, ਰੈੱਡ, ਯੈਲੋ, ਵਾਈਟ ਦੇਖ ਸਕਦੇ ਹੋ, ਆਫ ਵਾਈਟ, ਬਹੁਤ ਪਿਆਰਾ, ਤੇ ਲੇਸ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ।
I hope ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ ਜੀ। ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਨੇ, ਤੁਸੀਂ ਵੀ ਇਹ ਸੂਟ ਕਿਸੇ ਵੀ ਫੈਬਰਿਕ ਦੇ ਵਿੱਚ ਤੇ ਕਿਸੇ ਵੀ ਕਲਰ ਤੇ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹ ਸਾਡਾ ਰੈੱਡ ਮਿਰਰ ਵਾਲਾ ਸੂਟ ਪਸੰਦ ਹੈ, ਤਾਂ ਤੁਸੀਂ ਇਸ ਨੂੰ ਪਰਚੇਜ਼ ਕਰਨ ਲਈ ਸਾਨੂੰ DM ਕਰ ਸਕਦੇ ਹੋ। DM ਕਰਨ ਲਈ ਸਾਡਾ ਨੰਬਰ ਨੋਟ ਕਰ ਲਓ, 9887000036। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਹੋਰ ਵੀ ਸਾਡੇ ਕੋਈ ਵੀ ਡਿਜ਼ਾਈਨ ਪਸੰਦ ਹੈ, ਤਾਂ ਤੁਸੀਂ ਫੋਨ ਕਰਕੇ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਹੋ। ਤੇ ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ, ਤਾਂ ਸਾਡਾ ਐਡਰੈਸ ਹੈ ਜੀ 153 ਬੀ, ਸਰਾਭਾ ਨਗਰ, ਨੀਅਰ ਅਬਲੋਵਾਲ ਗੇਟ, ਭਾਦਸੋਂ ਰੋਡ, ਪਟਿਆਲਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਵੀ ਕਰੋ, ਤਾਂ ਕਿ ਤੁਹਾਨੂੰ ਸਾਡੇ ਸੂਟਾਂ ਦੇ ਡਿਜ਼ਾਈਨਾਂ ਦੇ ਨੋਟੀਫਿਕੇਸ਼ਨਸ ਆਉਂਦੇ ਰਹਿਣ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਸੋਹਣੇ ਸੋਹਣੇ ਸੂਟਾਂ ਨਾਲ, ਸੋਹਣੇ ਸੋਹਣੇ ਰੰਗਾਂ ਨਾਲ। ਸਤਿ ਸ਼੍ਰੀ ਅਕਾਲ ਜੀ, thank you so much.